ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਸੀਂ ਅਕਸਰ ਤੁਹਾਡੀ ਸਿਹਤ ਨਾਲ ਜੁੜੀਆਂ ਹੋਈਆਂ ਗੱਲਾਂ ਕਰਦੇ ਹਾਂ ਕਿ ਸਿਹਤਮੰਦ ਕਿਵੇਂ ਰਹਿਣਾ ਹੈ, ਤੇ ਇੱਕ ਅੱਜ ਕੁਝ ਅਜਿਹੀਆਂ ਸਮੱਸਿਆਵਾਂ ਦੇ ਉੱਤੇ ਚਰਚਾ ਕਰਾਂਗੇ ਜਿਹੜੀਆਂ ਖਾਸ ਕਰ ਮੌਸਮ ਦੇ ਬਦਲਣ ਦੇ ਨਾਲ ਆਉਂਦੀਆਂ ਨੇ, ਤੇ ਜਾਂ ਫਿਰ ਜਦੋਂ ਸਾਡੇ ਸਰੀਰ ਦੀ ਜਿਹੜੀ ਸ਼ਕਤੀ ਹੁੰਦੀ ਹੈ, ਰੋਗਾਂ ਨਾਲ ਲੜਦੀ ਹੈ ਜਿਹੜੀ ਸ਼ਕਤੀ, ਉਹ ਕਮਜ਼ੋਰ ਹੋ ਜਾਵੇ ਤਾਂ ਜ਼ਿਆਦਾ ਅਸੀਂ ਉਹਨਾਂ ਸਮੱਸਿਆਵਾਂ ਦਾ ਸ਼ਿਕਾਰ ਹੋ ਜਾਂਦੇ ਹਾਂ। ਉਹਦੇ ਵਿੱਚ ਖੰਘ ਵੀ ਹੈ, ਜ਼ੁਕਾਮ ਵੀ ਹੈ ਤੇ ਕਈ ਤਰ੍ਹਾਂ ਦੇ ਵਾਇਰਲ ਵੀ ਨੇ, ਤੇ ਇਸ ਤੋਂ ਇਲਾਵਾ ਇੱਕ ਹੋਰ ਇਹਨਾਂ ਸਾਰੀਆਂ ਚੀਜ਼ਾਂ ਦਾ ਵਿਗੜਿਆ ਹੋਇਆ ਰੂਪ ਆ ਦਮਾ, ਅਸਥਮਾ। ਇਹਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਵਰਦਾਨ ਆਯੁਰਵੈਦਿਕ ਸੈਂਟਰ ਦੇ ਐਮਡੀ ਮਿਸਟਰ subhash goyal. ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਜੀ ਗੋਇਲ ਸਾਹਿਬ, ਜਿਹੜੀਆਂ ਸਮੱਸਿਆਵਾਂ ਦੀ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਹੈ, ਇਹ ਜਾਂਦੀਆਂ ਬੜੀਆਂ ਔਖੀਆਂ ਨੇ।
ਜੀ।
ਇੱਕ ਵਾਰ ਬੰਦਾ ਇਹਨਾਂ ਦਾ ਸ਼ਿਕਾਰ ਹੋ ਜਾਂਦਾ ਵੀ ਖੰਘ ਲੱਗ ਗਈ ਤਾਂ ਫਿਰ ਉਹ ਹੌਲੀ-ਹੌਲੀ ਕਰਦੇ ਨਿਕਲਦੀ ਹੈ। ਜ਼ੁਕਾਮ ਲੱਗ ਗਿਆ ਤੇ ਫਿਰ ਉਹ ਹੁੰਦਾ ਵੀ ਯਾਰ ਤਿੰਨ ਚਾਰ ਦਿਨ ਤਾਂ ਇਹਦਾ ਅਸਰ ਰਹਿਣਾ ਹੀ ਰਹਿਣਾ ਹੈ। ਪਰ ਇਹਨੂੰ ਆਯੁਰਵੇਦ ਦੇ ਵਿੱਚ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ? ਖਾਸ ਕਰ ਜਿਵੇਂ ਹੁਣ ਬਦਲ ਰਿਹਾ ਮੌਸਮ ਹੈ, ਅਸੀਂ ਸਰਦੀ ਤੋਂ ਗਰਮੀ ਵੱਲ ਵੀ ਜਾਣਾ ਹੈ, ਗਰਮੀ ਤੋਂ ਸਰਦੀ ਦੇ ਵਿੱਚ ਵੀ ਆਏ ਹਾਂ, ਤਾਂ ਇਹ ਸਮੱਸਿਆਵਾਂ ਜ਼ਿਆਦਾ ਹਾਵੀ ਹੋ ਗਈਆਂ ਨੇ।
ਇਹ ਨਾ ਧਰਮਿੰਦਰ ਜੀ, ਅਸਲ 'ਚ ਕੁਛ ਆਪਾਂ ਵੀ ਅਣਗਹਿਲੀ ਕਰਦੇ ਹਾਂ ਕਈ ਵਾਰੀ। ਹੁਣ ਲੋਕੀ ਰਾਤ ਨੂੰ, ਚਲੋ ਮੈਂ ਕਹਿੰਦਾ ਨਹੀਂ, ਬਟ ਗਰਮ 'ਚ ਠੰਡਾ ਪਾ ਕੇ, ਠੰਡੇ 'ਚ ਗਰਮ ਪਾ ਕੇ, ਗਰਮ ਨਾਲ ਠੰਡਾ, ਠੰਡੇ ਨਾਲ ਗਰਮ, ਮਤਲਬ ਗਰਮ ਸਰਦ ਵਾਲੀਆਂ ਚੀਜ਼ਾਂ। ਕੁਛ ਹੁਣ ਠੰਡ ਵੱਧ ਜਾਂਦੀ ਹੈ ਜਦੋਂ, ਫਿਰ ਉਸ ਟਾਈਮ ਲੋਕੀ ਕਈ ਵਾਰੀ ਕੇਅਰ ਨਹੀਂ ਕਰਦੇ, ਕਈ ਮਤਲਬ ਜੋ ਵੀ ਮਰਜ਼ੀ ਕਹਿ ਲਓ ਕਿ ਕਿਸੇ ਨਾ ਕਿਸੇ ਕਾਰਨ ਇੱਕ ਵਾਰ ਠੰਡ ਲੱਗ ਗਈ ਤਾਂ ਉਹ ਤੰਗ ਕਰਦੀ ਆ। ਹੁਣ ਕਈਆਂ ਨੂੰ ਇੱਕ ਵਾਰੀ ਨੱਕ ਚੋਂ ਐਂ ਅੰਦਰ ਮਤਲਬ ਖਾਜ ਜਿਹੀ ਹੋ ਕੇ ਰੇਸ਼ਾ ਪੈਣ ਲੱਗ ਜਾਂਦਾ, ਉਹ ਪਤਾ ਲੱਗ ਜਾਂਦਾ ਪਹਿਲੇ ਦਿਨ ਉਹਨਾਂ ਨੂੰ ਵੀ ਅੱਜ ਗੜਬੜ ਹੋਊਗੀ, ਫਿਰ ਉਹ ਅੱਠ ਦਿਨ ਜਾਂਦੀ ਨਹੀਂ। ਪਰ ਉਸੇ ਟਾਈਮ ਨਹੀਂ ਕੁਛ ਕਰਨਾ। ਜੇ ਉਸੇ ਟਾਈਮ ਜਦੋਂ ਇਹ ਚੀਜ਼ ਹੁੰਦੀ ਆ, ਸਿਰਫ ਉਹ ਸ਼ਹਿਦ ਦੇ ਵਿੱਚ ਕੀ ਆ, ਸੇਂਧਾ ਨਮਕ ਪਾ ਕੇ ਚੱਟ ਲੈਣ, ਇਕੱਲਾ ਸੇਂਧਾ ਨਮਕ ਪਾ ਕੇ ਚੱਟ ਲੈਣ ਤਾਂ ਕਮਾਲ ਦਾ ਰਿਜ਼ਲਟ ਆ। ਔਰ ਰਾਤ ਨੂੰ ਚੱਟ ਕੇ ਸੌਂ ਜਾਣ, ਸਵੇਰੇ ਨੱਕ ਨੁੱਕ ਖੁੱਲ੍ਹਾ ਹੁੰਦਾ, ਤਾਂ ਉਹਦੇ ਨਾਲ ਟਾਈਮ ਨਿਕਲ ਜਾਂਦਾ। ਇਹ ਬਿਮਾਰੀ ਵਾਇਰਸ ਆਉਂਦਾ, ਟਲ ਜਾਂਦਾ। ਇਹ ਦੇਖੋ ਵੀ ਮਿੱਤਰੋ, ਮੈਨੂੰ ਤਾਂ ਜਦੋਂ ਵੀ ਆਉਂਦਾ ਮੈਂ ਤਾਂ ਐਂ ਕਰ ਲੈਂਦਾ, ਜਦੋਂ ਟਲ ਜਾਂਦਾ, ਮੇਰਾ ਆਪਦਾ ਤਜਰਬਾ। ਬਾਕੀ ਸਾਡੇ ਕੋਲੇ ਜਿਵੇਂ ਹੁਣ ਅਸੀਂ ਤਾਂ ਆਪ ਬੈਠੇ ਹਾਂ, ਸਾਡੇ ਕੋਲ ਖਜ਼ਾਨਾ ਦਵਾਈਆਂ ਦਾ, ਪਈਆਂ ਨੇ ਜੜੀ ਬੂਟੀਆਂ, ਅਸੀਂ ਤਾਂ ਬਣਾ ਵੀ ਲੈਂਦੇ ਹਾਂ, ਖਾ ਵੀ ਲੈਂਦੇ ਹਾਂ। ਪਰ ਤੁਹਾਨੂੰ ਇੱਕ ਚੀਜ਼ ਦੱਸਦਾ, ਘਰੇ ਮਲੱਠੀ ਲਿਆ ਕੇ ਰੱਖੋ। ਮਲੱਠੀ ਜਿਹੜੀ ਆ, ਜਦੋਂ ਵੀ ਤੁਹਾਨੂੰ ਗਲੇ 'ਚ ਖਰਾਸ਼ ਹੁੰਦੀ ਆ, ਕੋਈ ਵੀ ਪ੍ਰੋਬਲਮ ਹੁੰਦੀ ਆ, ਮਲੱਠੀ ਚੂਸਣੀ ਸ਼ੁਰੂ ਕਰ ਦਿਓ। ਮਲੱਠੀ ਤੁਹਾਡਾ ਰੇਸ਼ਾ ਕੰਟਰੋਲ ਕਰ ਦਿੰਦੀ ਹੈ, ਬੜੀ ਕਮਾਲ ਦੀ ਚੀਜ਼ ਆ। ਪਰ ਉਹਦੀ ਲੱਕੜ ਜੀ ਇੰਨੀ ਕੁ ਤੋੜ ਲਓ, ਪੋਟੇ ਜਿੰਨੀ ਕੁ ਤੋੜ ਕੇ ਮੂੰਹ 'ਚ ਰੱਖ ਲਓ, ਚੂਸੀ ਜਾਓ, ਹੌਲੀ ਹੌਲੀ ਗਲ ਗਲ ਜਾਂਦੀ ਆ ਮੂੰਹ 'ਚ ਆਪਣੇ, ਕਿਉਂਕਿ ਸਾਡਾ ਜਿਹੜਾ ਥੁੱਕ ਹੈ, ਸਾਡਾ ਜਿਹੜਾ ਸਲਾਈਵਾ, ਉਹ 'ਚ ਇੰਨੀ ਕੁ ਤਾਕਤ ਹੈਗੀ ਹੈ ਕਿ ਉਸ ਲੱਕੜ ਨੂੰ ਕਿਸੇ ਨੂੰ ਵੀ ਗਲਾ ਦਿੰਦਾ ਅੰਦਰ ਹੀ।
ਤਾਂ ਉਹਦੇ ਨਾਲ ਕੀ ਆ ਕਿ ਤੁਹਾਨੂੰ ਜਿਹੜੀ ਖੰਘ ਹੈ, ਖਾਂਸੀ ਹੁੰਦੀ ਆ, ਰੇਸ਼ਾ ਆਉਂਦਾ, ਉਹ ਟਿਕ ਜਾਂਦਾ। ਦੂਜਾ, ਜਿਵੇਂ ਸਾਡੇ ਵੈਦ ਜੀ ਆ, ਉਹਨਾਂ ਨੇ ਇੱਕ ਨਾ ਬ੍ਰੇਨ ਗਜ ਕੇਸਰੀ ਅਵਲੇਹ ਬਣਾਇਆ। ਜਿਹੜਾ ਬ੍ਰੇਨ ਗਜ ਕੇਸਰੀ ਅਵਲੇਹ ਆ, ਇਹ ਬ੍ਰੇਨ ਦੇ ਵਿੱਚੋਂ ਰੇਸ਼ੇ ਨੂੰ ਰੋਕਦਾ। ਦੂਜੀ ਗੱਲ, ਜਿਹਨਾਂ ਦਾ ਦਿਮਾਗ ਹੈ ਬੁੱਝ ਜਿਹਾ ਹੋਇਆ ਰਹਿੰਦਾ, ਦਿਮਾਗ ਬੰਦ ਜਿਹਾ ਹੋ ਜਾਂਦਾ, ਨਜ਼ਲੇ ਨਾਲ ਨੱਕ ਬੰਦ ਜਿਹਾ ਹੋ ਜਾਂਦਾ, ਕਈ ਵਾਰੀ ਨੱਕ ਇੰਨਾ ਬੰਦ ਹੋ ਜਾਂਦਾ ਵੀ ਉਹਨੂੰ ਮੂੰਹ ਖੋਲ੍ਹ ਕੇ ਸੌਣਾ ਪੈਂਦਾ ਰਾਤ ਨੂੰ, ਮੂੰਹ ਚੋਂ ਸਾਹ ਲੈਂਦਾ ਬੰਦਾ, ਤਾਂ ਉਹਦੇ ਵਾਸਤੇ ਇਹ ਬ੍ਰੇਨ ਗਜ ਕੇਸਰੀ ਆ। ਇਹਦੇ ਨਾਲ ਜਿਹੜੀ ਆ ਦਿਮਾਗ ਦੀਆਂ ਨਸਾਂ ਨੂੰ ਤਾਕਤ ਮਿਲਦੀ ਆ। ਦੂਜਾ ਜਿਹੜਾ ਸ਼ਹਿਦ ਆ, ਹੁਣ ਹੁਣ ਤੁਸੀਂ ਕਹੋਗੇ ਵੀ ਸ਼ਹਿਦ, ਸ਼ਹਿਦ ਦੇ ਵਿੱਚ ਆਪਾਂ ਜਿਹੜਾ ਸ਼ਹਿਦ ਯੂਜ਼ ਕਰਨਾ, ਉਹ ਕਰਨਾ ਆਪਾਂ ਨੇ ਕਸ਼ਮੀਰੀ ਹਨੀ। ਕਸ਼ਮੀਰੀ ਹਨੀ ਲੈਣਾ, ਕਸ਼ਮੀਰੀ ਹਨੀ ਲੈ ਕੇ ਉਹਦੇ ਵਿੱਚ ਕੀ ਕਰਨਾ, ਬ੍ਰਿਧੀ ਅੰਮ੍ਰਿਤ ਪਾਊਡਰ। ਇਹ ਦੇਖੋ, ayurveda ਦਾ ਸਭ ਤੋਂ ਬੈਸਟ ਬ੍ਰਿਧੀ ਅੰਮ੍ਰਿਤ ਪਾਊਡਰ ਇਹ ਲੈਣਾ। ਇਹਨੂੰ ਲੈ ਕੇ ਤੁਸੀਂ ਐ ਚੱਟ ਕੇ ਚੂਸ ਕੇ ਖਾਣਾ, ਔਰ ਇਹ ਰਾਤ ਨੂੰ ਸੌਣ ਲੱਗੇ ਖਾ ਲਓ, ਸੇਂਧਾ ਨਮਕ ਸਵੇਰੇ ਖਾ ਲਓ। ਇਹਦਾ ਜਿਹੜਾ ਬੈਨੀਫਿਟ ਤੁਹਾਨੂੰ ਮਿਲਣਾ ਜੀ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕਮਾਲ ਹੀ ਹੋ ਗਿਆ। ਐਂਟੀਬਾਇਓਟਿਕ, ਐਂਟੀ ਅਲਰਜਿਕ, ਪਤਾ ਨਹੀਂ ਕੀ ਕੀ ਖਾਂਦੇ ਸੀ, ਨਹੀਂ ਉਹ ਚੀਜ਼ਾਂ ਬਣਦੀਆਂ, ਇਹਨਾਂ ਨੇ ਕਰ ਲੈਣਾ। ਬਾਕੀ ਜਿਨ੍ਹਾਂ ਨੂੰ ਅਸਥਮੇ ਦੀ ਬਿਮਾਰੀ ਹੈ, ਸਾਹ ਦੀ ਬਿਮਾਰੀ ਹੈ, ਉਹਦੇ ਵਾਸਤੇ ਆਪਣਾ ਐਜ਼ਮਾ ਫਿਟ ਪ੍ਰੋਪਰ ਇੱਕ ਕਿੱਟ ਬਣਦਾ, ਲੋਕਾਂ ਨੂੰ ਦਿੰਦੇ ਆ। ਛੇ ਮਹੀਨੇ ਕੋਈ ਲੈਂਦਾ, ਕੋਈ ਤਿੰਨ ਮਹੀਨੇ ਲੈਂਦਾ ਪੇਸ਼ੈਂਟ ਸਾਡਾ, ਉਹਦੇ ਨਾਲ ਬੜਾ ਵਧੀਆ ਠੀਕ ਹੋ ਜਾਂਦਾ। ਇਹ ਜਿਹੜੀ ਸਾਹ ਦੀ, ਅਸਥਮੇ ਦੀ ਕੋਈ ਵੀ ਇਹੋ ਜਿਹੀ ਪ੍ਰੋਬਲਮ ਆ, ਉਹਨੂੰ ਇਹ ਕਵਰ ਕਰ ਲੈਂਦਾ।
ਗੋਇਲ ਸਾਹਿਬ, ਜਿਸ ਤਰ੍ਹਾਂ ਸ਼ੁਰੂਆਤ ਦੇ ਵਿੱਚ ਮੈਂ ਗੱਲ ਕੀਤੀ ਹੈ ਕਿ ਸਾਡੀ ਜਿਹੜੀ ਇਮਿਊਨਿਟੀ ਹੈ ਉਹ ਵੀਕ ਹੋ ਜਾਂਦੀ ਹੈ, ਤੇ ਖਾਸ ਤੌਰ ਦੇ ਉੱਤੇ ਇਹੀ ਹੁੰਦਾ ਹੈ ਕਿ ਜਦੋਂ ਸਾਡੀ ਇਮਿਊਨਿਟੀ ਵੀਕ ਹੋ ਗਈ ਤਾਂ ਉਹਦੇ ਨਾਲ ਕਈ ਤਰ੍ਹਾਂ ਦੀਆਂ ਇਹ ਸਮੱਸਿਆਵਾਂ ਜਲਦੀ ਸਾਨੂੰ ਆਪਣੀ ਜਕੜ ਦੇ ਵਿੱਚ ਲੈ ਲੈਂਦੀਆਂ ਨੇ। ਤੇ ਇੱਕ ਤੁਹਾਡੀ ਜਿਹੜੀ ਖਾਸ ਤੌਰ ਦੇ ਉੱਤੇ ਦੇਖਣ ਦੇ ਵਿੱਚ ਆਈ ਹਲਦੀ, ਪੰਚਮ ਹਲਦੀ, ਪੰਚਮ ਹਲਦੀ ਦੇ ਵਿੱਚ ਅਜਿਹਾ ਕੀ ਖਾਸ ਹੈ ਕਿ ਉਹ ਤੁਹਾਡੀ ਇਮਿਊਨਿਟੀ ਨੂੰ ਵੀ ਬੂਸਟ ਕਰਦੀ ਹੈ ਜੀ?
ਇਮਿਊਨਿਟੀ ਬੂਸਟਰ ਉਹਦੇ ਵਿੱਚ ਸਪੈਸ਼ਲ ਚੀਜ਼ ਹੈ ਜੀ। ਜਿਹੜੀ ਕਾਲੀ ਹਲਦੀ ਆ, ਉਹ ਇਮਿਊਨਿਟੀ ਬੂਸਟਰ ਆ ਕਾਲੀ ਹਲਦੀ, ਕਿਉਂਕਿ ਜਿਹੜੀ ਚੀਜ਼ ਤੁਹਾਡੇ ਕੈਂਸਰ ਕਾਰਕ ਹੈ ਜਾਂ ਵਾਇਰਸ ਕਾਰਕ ਆ, ਉਹ ਇਮਿਊਨਿਟੀ ਨੂੰ ਅਗਰ ਅਪ ਕਰੇਗੀ ਤਾਂ ਹੀ ਵਾਇਰਸ ਤੁਹਾਡਾ ਡਾਊਨ ਹੋਏਗਾ। ਇੱਕ ਤਾਂ ਇਹਦੇ ਵਿੱਚ ਕਾਲੀ ਹਲਦੀ ਪਾਈ ਹੋਈ ਹੈ, ਦੂਜਾ ਇਹ 'ਚ ਅੰਬਾ ਹਲਦੀ, ਦਾਰੂ ਹਲਦੀ ਦਾ ਮਿਸ਼ਰਣ ਹੈ। ਔਰ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇੱਕ ਜੰਗਲੀ ਹਲਦੀ ਹੈ ਜਨਾਬ, ਉਹ ਜਿਹੜੀ ਹੈ ਨਾ ਜੰਗਲੀ ਹਲਦੀ, ਉਹ ਸਾਡੇ ਸਰੀਰ ਦੀਆਂ ਜਿੰਨੀਆਂ ਵੀ ਨਾੜਾਂ ਨੇ, ਤੁਸੀਂ ਕੋਈ ਵੀ ਜੰਗਲੀ ਜੜੀ ਬੂਟੀ ਲੈ ਲਓ, ਉਹ ਸਰੀਰ ਲਈ ਫਾਇਦੇਮੰਦ ਹੀ ਫਾਇਦੇਮੰਦ ਆ, ਕਿਉਂਕਿ ਸਾਡਾ ਸਰੀਰ ਜੰਗਲੀ ਹੈ। ਇਹ ਤਾਂ ਹੁਣ ਮਹਿਲਾਂ 'ਚ ਘਰਾਂ 'ਚ ਰਹਿਣ ਗਿੱਝ ਗਏ ਆਪਾਂ, ਤਾਂ ਪਹਿਲਾਂ ਜਿਹੜਾ ਆਦਿ ਮਾਨਵ ਸੀਗਾ ਉਹ ਤਾਂ ਜੰਗਲਾਂ 'ਚ ਹੀ ਸੀ ਨਾ। ਸਾਡੀ ਜਿਹੜੀ ਬਾਡੀ ਉਹ ਜੰਗਲੀ ਆ, ਔਰ ਜੰਗਲੀ ਚੀਜ਼ਾਂ ਨੂੰ ਇਹ ਬਹੁਤ ਛੇਤੀ ਸਮਝਦੀ ਆ, ਫਰੈਂਡਲੀ ਹੋ ਜਾਂਦੀ ਆ। ਇਸੇ ਤਰ੍ਹਾਂ ਜਿਹੜੀ ਜੰਗਲੀ ਹਲਦੀ ਅਸੀਂ ਦਿੰਦੇ ਆ, ਮੈਂ ਉਹ ਦਿਖਾਈ ਸੀਗੀ ਤੁਹਾਨੂੰ ਪਿੱਛੇ ਜੇ ਚੱਕ ਕੇ, ਜਿਵੇਂ ਹੁਣ ਉਹ ਜੰਗਲੀ ਹਲਦੀ ਦਾ ਆਪਦਾ ਹੀ ਇੱਕ ਰੂਪ ਹੈ ਜੀ, ਔਰ ਉਹਨੂੰ ਜੇ ਤੁਸੀਂ ਕਹੋ ਕਿ ਜੰਗਲੀ ਹਲਦੀ ਅਗਰ ਲੈ ਲਈ ਕਿਸੇ ਨੇ ਪਾਊਡਰ ਬਣਾ ਕੇ, ਤਾਂ ਅੱਖਾਂ ਦਾ, ਨੱਕ, ਕੰਨ ਜਿੰਨਾ ਵੀ ਰੇਸ਼ਾ ਸਰ ਕਮਾਲ ਕਰ ਦਿੰਦਾ। ਕਈਆਂ ਦੇ ਕੰਨਾਂ 'ਚੋਂ ਆਵਾਜ਼ ਨਹੀਂ ਆਉਂਦੀ, ਟੈਨੀਟਸ ਵੀ ਆਵਾਜ਼ਾਂ ਆਉਂਦੀਆਂ ਨੇ ਮੋਟਰਸਾਈਕਲ 'ਚ, ਗਰੜ ਗਰੜ ਹੋਈ ਜਾਂਦੀ ਆ, ਉਹ ਹਟਦੀ ਨਹੀਂ। ਅੰਦਰ ਹੁੰਦਾ ਤਾਂ ਕੁਛ ਵੀ ਨਹੀਂ, ਵਾਲ ਜਿਹਾ ਹੀ ਹੁੰਦਾ ਇੱਕ। ਅਤੇ ਉਹ ਉਹ ਆਮ ਜਿਹੜੇ ਆਪਣੇ ਫੋਰਨ ਵਿਦੇਸ਼ ਦੇ ਵਿੱਚ ਬੈਠੇ ਜੀ ਪੀ ਵਗੈਰਾ ਨੇ, ਉਹ ਤਾਂ ਆਟੋ ਇਮਿਊਨ ਕਹਿ ਕੇ ਜਾਂ ਉਹ ਕਹਿੰਦੇ ਇਹਦਾ ਕੋਈ ਇਲਾਜ ਨਹੀਂ ਤਾਂ ਹੀ ਰਹੂਗਾ, ਕਰੀ ਜਾਓ, ਉਹ ਕਹਿ ਕੇ ਛੱਡ ਦਿੰਦੇ ਨੇ। ਲੇਕਿਨ ਇਹ ਆਪਣੇ ਭਾਰਤ ਦੇ ਵਿੱਚ ਜਿਹੜੀਆਂ ਆਪਣੀਆਂ ਜੜੀ ਬੂਟੀਆਂ ਨੇ, ਉਹ 'ਚ ਤਾਕਤ ਹੈਗੀ ਹੈ ਕਿ ਉਹਨੂੰ ਕਵਰ ਕਰ ਲਵੇ। ਤਾਂ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਨਾ ਪੰਚਮ ਹਲਦੀ 'ਚ ਪਈਆਂ ਹੋਈਆਂ ਪੰਜ ਹਲਦੀਆਂ, ਇਹ ਬਾਡੀ ਦੇ ਇਮਿਊਨ ਸਿਸਟਮ ਨੂੰ ਵਧਾ ਦਿੰਦੀਆਂ ਨੇ। ਜਿਨ੍ਹਾਂ ਨੂੰ ਸਾਈਨਸ ਦੀ ਪ੍ਰੋਬਲਮ ਹੈ, ਉਹ 'ਚ ਵੀ ਇਹ ਕੰਮ ਕਰਦੀ ਹੈ, ਮਤਲਬ ਜੋੜਾਂ 'ਚ ਵੀ ਕੰਮ ਕਰਦੀ ਹੈ, ਔਰ ਇਹ ਹਾਰਟ ਦੀ ਪ੍ਰੋਬਲਮ 'ਚ ਵੀ ਕੰਮ ਕਰਦੀ ਹੈ, ਬ੍ਰੇਨ ਵੀਕ ਹੁੰਦਾ ਤਾਂ ਕੰਮ ਕਰਦੀ ਹੈ, ਸਰੀਰ ਥੱਕਦਾ ਤਾਂ ਕੰਮ ਕਰਦੀ ਹੈ, ਹੱਡੀਆਂ, ਮਾਸਪੇਸ਼ੀਆਂ, ਨਾੜਾਂ ਉਹਦੇ 'ਤੇ ਤਾਕਤ ਦੇਣੀ ਆ, ਖੂਨ ਅਤੇ ਬੀਰਜ ਨੂੰ ਵਧੀਆ ਕਰਨਾ, ਮਤਲਬ ਸਰੀਰ ਦਾ ਮੰਥਨ ਕਰਦੀ ਹੈ ਜੀ ਇਹ। ਔਰ ਜਿਹੜੇ ਲੋਕੀ ਖਾ ਰਹੇ ਅੱਧਾ ਚਮਚਾ ਡੇਲੀ, ਔਰ ਉਹਨਾਂ ਨੇ ਕਿਤੇ ਛੇ ਮਹੀਨੇ ਖਾ ਲਈ, ਧਰਮਿੰਦਰ ਜੀ ਛੇਤੀ ਕੋਈ ਬਿਮਾਰੀ, ਕੋਈ ਨਜ਼ਲਾ, ਕੋਲਡ, ਕਫ ਜਾਂ ਕੋਈ ਸਰੀਰ ਦਰਦ ਜਾਂ ਕੋਈ ਹੋਰ ਇੱਦਾਂ ਦਾ ਬਲੋਕੇਜ ਬਲੂਕੇਜ ਹਾਰਟ ਦੀ, ਬ੍ਰੇਨ ਦੀ ਕੋਈ ਬਲੋਕੇਜ ਨਹੀਂ ਹੋਣ ਦਿੰਦੀ। ਇਹਦੇ ਵਿੱਚ ਇੱਕ ਤੋਂ ਇੱਕ ਵੱਧ ਕੇ ਗੁਣ ਆ ਜਿਹੜੀ ਇਹ ਪੰਚਮ ਹਲਦੀ ਮੈਂ ਤੁਹਾਨੂੰ ਦਿੱਤੀ ਹੈ। ਔਰ ਅੱਜ ਦੀ ਡੇਟ 'ਚ ਧਰਮਿੰਦਰ ਜੀ ਤੁਸੀਂ ਪੰਚਮ ਹਲਦੀ ਲਿਖੋ, ਸਭ ਤੋਂ ਟੌਪ 'ਤੇ ਗੂਗਲ 'ਤੇ ਖੁੱਲ੍ਹਦੀ ਆ। ਜਿਹੜੇ ਮਰਜ਼ੀ ਮੁਲਕ 'ਚ ਬੈਠਾ ਬੰਦਾ ਲਿਖ ਲਵੇ ਆਪਦਾ ਗੂਗਲ 'ਤੇ, ਮਤਲਬ ਜੇ ਆਪਾਂ ਆਪਦੇ ਫੋਨਾਂ 'ਤੇ ਖੋਲ੍ਹਾਂਗੇ, ਆਪਾਂ ਤਾਂ ਖੋਲ੍ਹਦੇ ਰਹਿਣਾ ਤਾਂ ਵੀ ਆਜੂ। ਜਿਹਨੇ ਕਦੇ ਜ਼ਿੰਦਗੀ 'ਚ ਇਹਦੇ ਬਾਰੇ ਸੁਣਿਆ ਵੀ ਨਹੀਂ, ਅਗਰ ਉਹ ਖੋਲ੍ਹਦਾ ਤਾਂ ਉਹਦੇ ਮੂਹਰੇ ਇਹ ਡੱਬੀ ਖੁੱਲ੍ਹ ਕੇ ਆ ਜਾਂਦੀ ਹੈ। ਤਾਂ ਹੀ ਆਉਂਦੀ ਹੈ ਜੇ ਪੂਰਾ ਇੰਡੀਆ ਇਹਨੂੰ ਖਾ ਰਿਹਾ। ਔਰ ਮੈਂ ਹਾਂ vaidban ਲਿਖਿਆ ਹੋਵੇ ਉੱਪਰ, ਔਰ ਤਾਂ ਹੀ ਆ ਰਹੀ ਹੈ ਜੇ ਪੂਰਾ ਇੰਡੀਆ ਖਾ ਰਿਹਾ। ਔਰ ਤੁਸੀਂ ਤੁਸੀਂ ਰਹਿੰਦੇ ਹੋ ਸ਼ਾਇਦ, ਜੇ ਤੁਸੀਂ ਖਾ ਰਹੇ ਹੋ ਤਾਂ ਬਹੁਤ ਵਧੀਆ, ਨਹੀਂ ਖਾ ਰਹੇ ਤਾਂ ਤੁਸੀਂ ਇਹਨੂੰ ਮੰਗਵਾ ਸਕਦੇ ਹੋ। ਸਾਡੀ ਸੈਂਪਲ ਕਿੱਟ ਦੇ ਵਿੱਚ ਵੀ ਹੈਗੀ ਹੈ ਇਹ, ਐਕਸ ਪਲੱਸ ਗੋਲਡ ਕੈਪਸੂਲ ਹੈ, ਹਲਦੀ ਹੈ, ਉਹਦੇ ਵਿੱਚ ਕਬਜ਼ ਦਾ ਇੱਕ ਪਾਊਡਰ ਹੈ, ਉਹ ਕਿੱਟ ਹੈ ਪੂਰੀ ਬਾਰਾਂ ਸੌ ਤੇਰਾਂ ਸੌ ਰੁਪਏ ਦੀ ਕਿੱਟ ਹੈ ਜਿਹੜੀ ਦੋ ਸੌ ਉਣੰਜਾ ਰੁਪਏ 'ਚ ਅਸੀਂ ਦਿੱਤੀ ਹੋਈ ਹੈ, ਵੀ ਸਾਡੇ ਦੇਸ਼ 'ਚ ਲੋਕ ਉਹਨੂੰ ਲੈਂਦੇ ਆ ਤਾਂ ਖੁਸ਼ ਹੁੰਦੇ ਆ ਲੋਕੀ। ਪਰ ਉਹ ਥੋੜ੍ਹੇ ਜਿਹੇ ਉਹ ਲੋਕੀ ਅਵੋਇਡ ਕਰੋ ਯਾਰ ਤੁਸੀਂ, ਥੋੜ੍ਹੇ ਜਿਹੇ ਵਿੱਚ ਨਾ ਐਂ ਹੋ ਜਾਂਦਾ ਵੀ ਗੋਇਲ ਸਾਹਿਬ ਨੇ ਫਰੀ ਦਿੱਤੀ, ਇੱਕ ਇੱਕ ਜਾਣਾ ਵੀਹ ਵੀਹ ਚੀਜ਼ਾਂ ਔਡਰ, ਵੀਹ ਵੀਹ ਕਿੱਟਾਂ ਔਡਰ ਕਰੀ ਜਾਂਦਾ, ਜਾਣੀ ਹੈ ਤਾਂ ਇੱਕੋ ਹੀ ਆ, ਕਿਉਂਕਿ ਜਿਹੜਾ ਇੱਕ I D ਲੱਗ ਗਿਆ ਇੱਕੋ ਹੀ ਜਾਣੀ ਆ। ਤਾਂ ਇਸ ਕਰਕੇ ਇੱਕ ਵਾਰੀ ਇੱਕ ਮੰਗਾਓ, ਸਬਰ ਨਾਲ ਕਰੋ ਕੰਮ, ਚੱਲੀ ਜਾਣੀ ਆ ਇਹ। ਤਾਂ ਇਹ ਹਲਦੀ ਜਿਹੜੀ ਆ ਬਹੁਤ ਫਾਇਦਾ ਕਰ ਰਹੀ ਆ।
ਜੀ ਬਿਲਕੁਲ ਜੀ। ਤੇ ਗੋਇਲ ਸਾਹਿਬ, ਕਈਆਂ ਨੂੰ ਤਾਂ ਸਾਹ ਲੈਣ ਦੇ ਵਿੱਚ ਇੰਨੀ ਕੁ ਦਿੱਕਤ ਆਉਂਦੀ ਹੈ, ਇੰਨੀ ਕੁ ਪਰੇਸ਼ਾਨੀ ਆਉਂਦੀ ਹੈ ਕਿ ਉਹ ਇੱਕ ਪੰਪ ਦਾ ਵੀ ਇਸਤੇਮਾਲ ਕਰਨਾ ਪੈਂਦਾ ਹੈ। ਉਹਦਾ ਵੀ ਆਯੁਰਵੇਦ ਦੇ ਵਿੱਚ ਆਪਾਂ ਹੱਲ ਕੱਢ ਸਕਦੇ ਹਾਂ ਜੀ?
ਉਹਦਾ ਬਹੁਤ ਵਧੀਆ ਹੱਲ ਹੈ ਜੀ, ਸੁੰਢ ਪਾ ਕੇ ਨਾ, ਸੁੰਢ, ਕਾਲੀ ਮਿਰਚ, ਮੱਘ ਪਿੱਪਲ ਤੇ ਇਹਦੇ ਨਾਲ ਹੋਰ ਦੋ ਤਿੰਨ ਜੜੀ ਬੂਟੀਆਂ ਨੇ। ਇੱਕ ਮੈਂ ਹੋਰ ਦੱਸ ਦਿੰਦਾ, ਉਹ 'ਚ ਕਬੂਤਰ ਦੇ ਬਿੱਠ ਦੀ ਭਸਮ ਪੈਂਦੀ ਆ।
ਐਂ ਰਿਜ਼ਲਟ ਆਉਂਦਾ ਚੁਟਕੀ ਨਾਲ। ਉਹ ਨਾ ਜੀ ਐਸਮਾ ਅੰਮ੍ਰਿਤ ਸਿਰਪ ਹੈ। ਇਸ ਟਾਈਮ ਮੇਰੇ ਟੇਬਲ 'ਤੇ ਨਹੀਂ, ਨਹੀਂ ਮੈਂ ਤੁਹਾਨੂੰ ਸ਼ੋਅ ਕਰਦਾ। ਐਸਮਾ ਅੰਮ੍ਰਿਤ ਸਿਰਪ ਹੈ। ਉਹ ਜਿਹੜਾ ਸਿਰਪ ਹੈ ਨਾ ਜੀ, ਉਹਨੂੰ ਐਂ ਹਿਲਾ ਕੇ ਲਓ ਗਾੜਾ ਪੂਰਾ, ਮਤਲਬ ਸ਼ੀਸ਼ੇ 'ਚੋਂ ਕੱਢਣਾ ਵੀ ਔਖਾ ਹੁੰਦਾ, ਉਹ ਐਸੀ ਚੀਜ਼ ਆ। ਉਹਦਾ ਇੱਕ ਜਾਂ ਦੋ ਚਮਚ ਦੇ ਦਿਓ, ਬੰਦਾ ਜਿਹੜਾ ਪੰਪ ਲਏ ਬਿਨਾਂ ਉਹਨੂੰ ਚੈਨ ਨਹੀਂ ਆਉਂਦਾ, ਉਹ ਹਫ਼ਤੇ 'ਚ ਬੰਦ ਹੋ ਜਾਂਦਾ ਪੰਪ ਉਹਦਾ। ਉਸ ਤੋਂ ਬਾਅਦ ਉਹਨੂੰ ਅਸੀਂ ਕਹਿੰਦੇ ਹਾਂ ਪੰਜ ਛੇ ਮਹੀਨੇ ਖਾ, ਅਸਥਮੇ ਦੀ ਬਿਮਾਰੀ ਤੋਂ ਕਾਫੀ ਹੱਦ ਤੱਕ ਛੁਟਕਾਰਾ ਹੋ ਜਾਂਦਾ। ਹੁਣ ਹੋਰ ਵੀ ਬਹੁਤ ਵਧੀਆ ਦਵਾਈਆਂ ਇਹਦੇ ਉੱਤੇ ਬਣ ਰਹੀਆਂ ਨੇ ਸਾਡੀਆਂ, ਜਿਹੜੀਆਂ ਕਿ ਅਸਥਮੇ ਤੋਂ, ਜਿਵੇਂ ਹੁਣ ਮੰਨ ਲਓ ਇਹ ਅਸਥਮਾ ਅੰਮ੍ਰਿਤ ਸਿਰਪ ਹੋ ਗਿਆ, ਇੱਕ ਐਸਮਾ ਫਿਟ ਅਵਲੇ ਆ ਚਟਣੀ ਵਰਗਾ, ਜਿਹਨੂੰ ਖਾਣ ਦੇ ਨਾਲ ਜਿੰਨਾ ਵੀ ਰੇਸ਼ਾ ਉਹ ਬਾਹਰ ਐ ਬਲਗਮ ਪਿਘਲ ਕੇ ਥੁੱਕ ਰਾਹੀਂ ਬਾਹਰ ਨਿਕਲ ਜਾਂਦੀ ਆ, ਬੰਦਾ ਸੌਖਾ ਹੋ ਜਾਂਦਾ। ਅਤੇ ਫਿਰ ਇੱਕ ਹੋਰ ਔਸ਼ਧ ਹੈਗੀ ਆ, ਉਹਦੇ ਵਿੱਚ ਐਸਮਾ ਐਸਮਾ ਅੰਮ੍ਰਿਤ ਗਰੀਨ ਕੈਪਸੂਲ ਹੈ ਸਰ। ਉਹ ਕੈਪਸੂਲ ਖਾਣ ਦੇ ਨਾਲ ਜਿੰਨਾ ਮਰਜ਼ੀ ਅਟੈਕ ਹੁੰਦਾ, ਦੌਰਾ ਪੈਂਦਾ ਹੋਵੇ ਬੰਦੇ ਨੂੰ ਖੰਘ ਦਾ, ਅਸਥਮੇ ਦਾ, ਉਹ ਟਿਕ ਜਾਂਦਾ। ਤਾਂ ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਚੀਜ਼ਾਂ ਨੇ। ਪਰ ਜੇ ਤੁਸੀਂ ਕਹੋ ਵੀ ਗੋਇਲ ਸਾਹਿਬ ਕਹੀ ਜਾਂਦੇ ਆ, ਕੌਣ ਬਣਾਊ, ਕਿੱਥੇ ਜਾਊ, ਉਹ ਤਾਂ ਜਦ ਤੁਸੀਂ ਬਣਾਓਗੇ ਮੰਗਾਓਗੇ ਉਹ ਬਾਅਦ ਦੀ ਗੱਲ ਹੈ। ਪਰ ਤੁਹਾਨੂੰ ਮੈਂ ਦਿਖਾਵਾਂ ਕਿ ਅਰਜੁਨ, ਇਹ ਸੌਰੀ ਸੁੰਡ ਹੈ ਜੀ। ਧਰਮਿੰਦਰ ਜੀ ਦੇਖਿਓ ਫੜ ਕੇ, ਸੁੰਡ ਤੋਂ ਬੈਸਟ ਚੀਜ਼ ਆ।
ਬਿਲਕੁਲ।
ਔਰ ਮੈਂ ਤੁਹਾਨੂੰ ਦੱਸਾਂ ਇਹਦਾ ਸੁੰਡ ਦਾ ਕੀ ਫਾਇਦਾ ਜੀ। ਇੱਕ ਇਹ ਸੁੰਡ ਹੈ, ਇੱਕ ਇਹ ਬਿਜੇਸਾਰ ਲੱਕੜ ਹੈ। ਹੁਣ ਬਿਜੇਸਾਰ ਲੱਕੜ ਨੂੰ ਸ਼ੂਗਰ ਵਾਸਤੇ ਮਸ਼ਹੂਰ ਕਰ ਛੱਡਿਆ, ਪਰ ਇਹ ਚੈਸਟ ਇਨਫੈਕਸ਼ਨ 'ਚ ਵੀ ਕੰਮ ਕਰਦੀ ਹੈ। ਇਹ ਦੋਨਾਂ ਦਾ ਪਾਊਡਰ ਬਣਾ ਲਓ, ਸ਼ੂਗਰ ਹੋ ਗਈ ਅਤੇ ਨਾਲ ਅਰਜੁਨ ਸੱਕ ਹੋ ਗਿਆ, ਜਿਹਦੇ ਵਿੱਚ ਅੰਦਰ ਬਲੋਕੇਜ ਆ। ਹੁਣ ਅਰਜਨ ਦਾ ਸੱਕ ਲੋਕਾਂ ਨੂੰ ਕਹੀ ਜਾਂਦੇ ਆ ਵੀ ਇਕੱਲਾ ਇਹ ਹਾਰਟ ਲਈ ਆ, ਉਹ ਹਾਰਟ ਲਈ ਤਾਂ ਹੈਗਾ ਹੀ ਹੈ, ਨਾਲ ਇਹ ਲੰਗਸ ਇਨਫੈਕਸ਼ਨ ਨੂੰ ਵੀ ਖਤਮ ਕਰਦਾ। ਇਹ ਚੀਜ਼ਾਂ ਜਿਹੜੀਆਂ ਨੇ, ਜਿਵੇਂ ਹੁਣ ਦੋ ਤਿੰਨ ਚੀਜ਼ਾਂ ਘਰੇ ਪਾਊਡਰ ਬਣਾ ਲਓ, ਬਾਕੀ ਚੀਜ਼ ਤਾਂ ਤੁਹਾਨੂੰ ਲੈਣ ਜਾਣਾ ਪਊ ਬਾਜ਼ਾਰ। ਕਾਲੀ ਮਿਰਚ ਅਤੇ ਸੁੰਡ ਤਾਂ ਹੈਗੀ ਨਾ ਆਪਣੇ ਘਰੇ, ਕਾਲੀ ਮਿਰਚ ਅਤੇ ਸੁੰਡ ਦਾ ਪਾਊਡਰ ਲਓ। ਸ਼ਹਿਦ ਆਪਣੇ ਘਰੇ ਹੁੰਦਾ ਨਹੀਂ ਹੈਗਾ ਤਾਂ ਮੇਰਾ ਕਸ਼ਮੀਰੀ ਹਨੀ ਮੰਗਵਾ ਲਿਓ ਇੱਕ ਵਾਰੀ ਜ਼ਰੂਰ, ਤਾਂ ਕਿ ਤੁਹਾਨੂੰ ਪਤਾ ਲੱਗੂਗਾ। ਦੇਖੋ ਕਿੰਨੀ ਮਰਜ਼ੀ ਠੰਡ 'ਚ ਰੱਖ ਲਓ, ਪਿਘਲਦਾ ਨਹੀਂ, ਨਾ ਜੰਮਦਾ ਨਹੀਂ, ਸੌਰੀ, ਐਂ ਰਹੂਗਾ ਪਿਘਲਿਆ। ਔਰ ਇਹਨੂੰ ਐ ਮੈਂ ਨਾ ਜੀ ਇਹਨੂੰ ਧਰਮਿੰਦਰ ਜੀ ਇਸ ਹਨੀ ਨੂੰ ਆਪਣੇ ਫਰਿੱਜ ਦਾ ਜਿਹੜਾ ਉੱਪਰ ਫਰੀਜ਼ਰ ਹੁੰਦਾ, ਜਿਹ 'ਚ ਬਰਫ਼ ਜੰਮਦੀ ਹੈ, ਕੁਲਫੀ ਜੰਮਦੀ ਹੈ, ਉਹ 'ਚ ਰੱਖ ਕੇ ਦੇਖਿਆ, ਮਤਲਬ ਬਾਹਰ ਕੱਢਿਆ ਤਾਂ ਐਂ ਰਿਹਾ, ਇਹ ਜੰਮਦਾ ਨਹੀਂ, ਕਿਸੇ ਵੀ ਰੂਪ 'ਚ ਇਹ ਜੰਮਦਾ ਨਹੀਂ, ਇਹ ਐਂ ਰਹੂਗਾ। ਇਸੇ ਤਰ੍ਹਾਂ ਸਰੀਰ ਦੇ ਵਿੱਚ ਕੰਮ ਕਰਦਾ। ਇਹਦੇ ਵਿੱਚ ਥੋੜ੍ਹੀ ਜਿਹੀ ਐਂ ਐਂ ਸੁੰਡ ਮਿਲਾ ਕੇ ਨਾ ਜੀ, ਚੂਸ ਚੂਸ ਕੇ ਐਂ ਚੱਟ ਲਓ, ਚੱਟ ਕੇ ਉੱਤੋਂ ਕੋਸਾ ਜਿਹਾ ਦੁੱਧ, ਪੰਚਮ ਹਲਦੀ ਪਾ ਕੇ ਦੁੱਧ ਪੀ ਲਓ। ਪੰਚਮ ਹਲਦੀ ਮੈਨੂੰ ਪੂਰਾ ਭਰੋਸਾ ਵੀ ਪੰਜਾਬ ਦੇ ਹਰ ਘਰ 'ਚ ਪਹੁੰਚ ਗਈ ਹੋਈ ਹੈ। ਅਤੇ ਪੰਚਮ ਹਲਦੀ ਲੈ ਕੇ ਇਹਨੂੰ ਐਂ ਪੀ ਪੂਰੀ ਤਰ੍ਹਾਂ ਚੱਟ ਚੱਟ ਕੇ ਦੁੱਧ ਦੇ ਵਿੱਚ, ਦੁੱਧ 'ਚ ਹਲਦੀ ਪਾ ਲਓ ਅਤੇ ਉਹਨੂੰ ਸ਼ਹਿਦ 'ਚ ਚੱਟ ਕੇ ਖਾਓ, ਨਾਲ ਹਲਦੀ ਪੀਓ, ਸਵੇਰੇ ਕਮਾਲ ਦੇ ਰਿਜ਼ਲਟ ਆਉਣਗੇ।
ਜੀ ਬਿਲਕੁਲ ਜੀ। ਗੋਇਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਧਰਮਿੰਦਰ ਜੀ।
ਸੋ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਗੋਇਲ ਸਾਹਿਬ ਦੇ ਇਹਨਾਂ ਉਤਪਾਦਾਂ ਦੇ ਉੱਤੇ ਭਰੋਸਾ ਕਰਦੇ ਨੇ, ਗੋਇਲ ਸਾਹਿਬ ਨਾਲ ਲਗਾਤਾਰ ਜੁੜਦੇ ਨੇ, vaidban ਡਾਟ ਕਾਮ ਦੇ ਉੱਤੇ ਜਾ ਕੇ ਵੀ ਪ੍ਰੋਡਕਟ ਮੰਗਵਾ ਰਹੇ ਨੇ। ਤੇ ਇਸ ਤੋਂ ਇਲਾਵਾ ਗੋਇਲ ਸਾਹਿਬ ਕੋਲੇ ਤੁਸੀਂ ਮਿਲਣਾ ਹੋਵੇ ਤਾਂ ਤੁਸੀਂ ਸੈਕਟਰ ਚੁਤਾਲੀ ਡੀ ਚੰਡੀਗੜ੍ਹ ਆ ਸਕਦੇ ਹੋ ਤੇ ਅਪਾਇੰਟਮੈਂਟ ਤੇ ਗੱਲਬਾਤ ਜ਼ਰੂਰ ਇੱਕ ਵਾਰ ਕਰ ਲਿਆ ਕਰੋ, ਤਾਂ ਜੋ ਤੁਹਾਡਾ ਜਿਹੜਾ ਸਮਾਂ ਹੈ ਉਹ ਇਸ ਤਰ੍ਹਾਂ ਅਜਾਈਂ ਨਾ ਜਾਵੇ, ਕਿਉਂਕਿ ਦੂਰ ਦਰਾਡਿਆਂ ਤੋਂ ਤੁਸੀਂ ਆਉਣਾ ਹੁੰਦਾ ਹੈ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਗੋਇਲ ਸਾਹਿਬ ਹੁਣ ਖੁਦ ਪਹੁੰਚ ਕਰ ਰਹੇ ਨੇ ਤੇ ਉੱਥੇ ਸ਼ਿਰਕਤ ਕਰਕੇ ਉੱਥੇ ਵੀ ਲੋਕਾਂ ਨੂੰ ਜਾ ਕੇ ਮਿਲਣਾ ਸ਼ੁਰੂ ਕਰ ਦਿੱਤਾ ਹੈ। ਕਈ ਥਾਵਾਂ ਦੇ ਉੱਤੇ ਇਹਨਾਂ ਦੇ ਆਊਟਲੈਟ ਵਗੈਰਾ ਵੀ ਖੁੱਲ੍ਹਣੇ ਸ਼ੁਰੂ ਹੋ ਗਏ ਨੇ। ਸੋ ਅਗਲੇ ਐਪੀਸੋਡ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।